ਸਤਿ ਸ੍ਰੀ ਅਕਾਲ ਜੀ, ਮੈਂ ਪਰਵਿੰਦਰ ਸਿੰਘ ਢੋਟ। ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੁਹਾਡਾ ਮਾਫੀਨਾਮਾ ਸੁਣਿਆ ਔਰ ਇੱਕ ਮਨ ਨੂੰ ਚੰਗਾ ਲੱਗਾ ਕਿ ਤੁਹਾਨੂੰ ਮਾੜੀ ਮੋਟੀ ਕੋ ਆਪਣੀਆਂ ਕਰਤੂਤਾਂ ਜਿਹੜੀਆਂ ਕੀਤੀਆਂ ਹੋਈ ਤੁਸੀਂ, ਉਹਨਾਂ ਦੀ ਯਾਦ ਆਉਣ ਲੱਗੀ ਔਰ ਜੋ ਤੁਸੀਂ ਸਿੱਖ ਕੌਮ ਨਾਲ ਧਰੋਹ ਕਮਾਇਆ ਉਹ ਤੁਹਾਨੂੰ ਸਤਾਉਣ ਲੱਗਾ। ਔਰ ਇਸ ਜਿਹੜੇ ਪਛਤਾਵੇ ਪਿੱਛੇ ਇਹ ਸਿਰਫ ਤੇ ਸਿਰਫ ਜਿਹੜੀ ਤੁਹਾਡੇ ਹੱਥੋਂ ਪੰਜਾਬ ਦੀ ਸਿਆਸਤ ਦੀ ਕੁਰਸੀ ਨਿਕਲੀ ਹੈ ਉਹਦਾ ਹੀ ਦੁੱਖ ਆ। ਅਦਰਵਾਈਜ਼ ਤੁਹਾਨੂੰ ਕਿਸੇ ਵੀ ਤਰ੍ਹਾਂ ਪੰਜਾਬ ਦੇ ਨਾਲ, ਸਿੱਖ ਪੰਥ ਦੇ ਨਾਲ ਤੁਹਾਨੂੰ ਕੋਈ ਸਰੋਕਾਰ ਨਹੀਂ ਹੈ, ਤੁਹਾਡਾ ਕੋਈ ਵੀ ਕਿਸੇ ਤਰ੍ਹਾਂ ਦਾ ਲੈਣਾ ਦੇਣਾ ਨਹੀਂ, ਕਿਉਂਕਿ ਇਹ ਜਿਹੜੀ ਸ਼੍ਰੋਮਣੀ ਕਮੇਟੀ ਹੈ ਇਹ ਸ਼ਹਾਦਤ ਦੀ ਦੇਣ ਆ, ਲੋਕਾਂ ਦੀ ਸੀਸ ਦੇ ਨਾਲ, ਲੋਕਾਂ ਦੀਆਂ ਕੁਰਬਾਨੀਆਂ ਦੇ ਨਾਲ ਬਣੀ ਹੋਈ ਸੰਸਥਾ। ਤੁਸੀਂ ਇਹਨੂੰ ਮਿੱਟੀ ਤੋਂ ਵੀ ਵੱਧ ਰੋਲਿਆ। ਔਰ ਜਿੱਥੋਂ ਤੱਕ ਮੈਂ ਗੱਲ ਕਵਾਂ, ਜਿਹੜੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੇ ਮਨਮਤਾ ਇਤਿਹਾਸ ਹੋਵੇ, 100 ਸਾਲ ਤੋਂ ਵੱਧ ਦਾ ਇਤਿਹਾਸ ਹੋਵੇ ਔਰ ਸਿੱਖਾਂ ਦੀ ਇੱਕੋ ਇੱਕ ਸੰਸਥਾ ਹੋਵੇ, ਉਹਦਾ ਤੁਸੀਂ ਉਹ ਆਪਣੇ ਪਿਓ ਦੀ ਜਗੀਰ ਸਮਝ ਲਈ, ਤੁਸੀਂ ਇਹ ਤੋਂ ਵੱਧ ਕੁਝ ਨਹੀਂ ਸਮਝਿਆ ਉਹਨੂੰ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਕਿ ਤੁਸੀਂ ਕਹਿੰਦੇ ਹੋ ਕਿ ਗੁਰਦੁਆਰਿਆਂ ਦੇ ਉੱਪਰ ਦੂਜੀਆਂ ਪਾਰਟੀਆਂ ਕਬਜ਼ਾ ਕਰਦੇ ਨੇ। ਸ਼੍ਰੀਮਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਇਹ ਤੁਸੀਂ ਔਰ ਤੁਹਾਡੇ ਪਿਓ ਨੇ ਅੱਜ ਤੱਕ ਕਬਜ਼ਾ ਕਰ ਰੱਖਿਆ ਇੱਥੇ ਤੱਕ, ਔਰ ਉਹਦੇ ਕਰਕੇ ਹੀ ਜੋ ਹੁਣ ਖੁੱਸਿਆ ਤੁਹਾਡੇ ਕੋਲੋਂ ਤੇ ਤਾਂ ਹੀ ਤੁਸੀਂ ਚਾਂਗਰਾਂ ਮਾਰਦੇ ਫਿਰਦੇ ਹੋ, ਦਰ ਦਰ ਭਟਕਦੇ ਫਿਰਦੇ ਹੋ। ਹਰ ਇੱਕ ਹੱਥਕੰਡਾ ਜਿਹੜਾ ਤੁਸੀਂ ਵਰਤਣਾ ਚਾਹੁੰਦੇ ਹੋ ਵੀ ਜਿਹੜਾ ਵਰਤਿਆ ਜਾ ਸਕਦਾ ਉਹ ਵਰਤ ਰਹੇ ਹੋ। ਔਰ ਮੈਂ ਤੈਨੂੰ ਇਹ ਪੁੱਛਣਾ ਚਾਹੁੰਦਾ ਕਿ ਜੇ ਤੁਸੀਂ ਇੰਨੇ ਹਿਤੈਸ਼ੀ ਹੋ ਕਿ ਤੁਸੀਂ ਇਹ ਗੁਰਮਤਿ ਦਾ ਪ੍ਰਚਾਰ ਕਰਨਾ ਚਾਹੁੰਦੇ ਹੋ, ਸਿੱਖ ਪੰਥ ਦਾ ਪ੍ਰਚਾਰ, ਸਿੱਖ ਪੰਥ ਦੇ ਭਲੇ ਦੀ ਗੱਲ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਕਿ ਤੁਹਾਡਾ ਚੈਨਲ ਚੱਲਦੇ ਨੂੰ ਤੇ ਇੰਨੇ ਸਾਲ ਹੋ ਗਏ, ਅੱਜ ਤੀਕਰ ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜੀ ਹੈਗੀ ਸ਼੍ਰੋਮਣੀ ਕਮੇਟੀ ਨੇ 24 ਘੰਟੇ ਚੱਲਣ ਵਾਲਾ YouTube channel ਕਿਉਂ ਨਹੀਂ ਬਣਾਇਆ? ਔਰ ਇੰਨਾ ਕੁਝ ਰੌਲਾ ਪੈਣ ਦੇ ਬਾਵਜੂਦ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਇੰਨੀ ਗੱਲ ਕਹੀ ਕਿ ਮੈਂ ਪੰਜਾਬ ਸਰਕਾਰ ਸਾਰੇ ਖਰਚੇ ਦੇ ਦੂ, ਚਲਾ ਲਓ, ਤਾਂ ਵੀ ਨਹੀਂ ਚੱਲਿਆ। ਕੀ ਗੱਲ, ਤੁਹਾਡਾ ਸਿਰਫ ਇੱਕੋ ਚੈਨਲ ਹੀ ਚੱਲਣਾ ਚਾਹੀਦਾ, ਉਹਦੀ ਮਸ਼ਹੂਰੀ ਹੋਣੀ ਚਾਹੀਦੀ, ਜਦੋਂ ਤੁਸੀਂ ਚਾਹੋ 2-3 ਘੰਟੇ ਸਵੇਰੇ ਸ਼ਾਮੀ ਉਹਨੇ ਨੇ ਚੱਲਣਾ ਚਾਹੀਦਾ। ਗੁਰੂ ਨਾਨਕ ਨਾਮ ਲੇਵਾ ਸੰਗਤ ਸਾਰੀ ਦੁਨੀਆ ਦੇ ਕੋਨੇ-ਕੋਨੇ ਵਿੱਚ ਰਹਿੰਦੀ ਆ, ਉਹ 24 ਘੰਟੇ ਸ੍ਰੀ ਦਰਬਾਰ ਸਾਹਿਬ ਤੋਂ ਜਿਹੜੇ ਅੰਮ੍ਰਿਤਮਈ ਬਾਣੀ ਦਾ ਕੀਰਤਨ ਹੁੰਦਾ ਉਹਨੂੰ ਸੁਣਨਾ ਚਾਹੁੰਦੀ ਆ, ਤੁਸੀਂ ਕਿਉਂ ਨਹੀਂ ਸੁਣਾ ਰਹੇ? ਤੁਹਾਨੂੰ ਇਸ ਲਈ ਵੀ ਸੰਗਤ ਕੋਲੋਂ ਮਾਫੀ ਮੰਗਣੀ ਚਾਹੀਦੀ ਆ ਕਿ ਤੁਸੀਂ ਜਿਹੜੀ ਗੁਰਬਾਣੀ ਆ, ਜਿਹੜੀ ਸਭੇ ਸਾਂਝੀਵਾਲ ਸਦਾਏ ਕੋਈ ਨਾ ਦਿਸੇ ਬਾਹਰਾ ਦੇ ਪ੍ਰਚਾਰ ਕਰਦੀ ਆ, ਉਹਦੇ ਉਪਦੇਸ਼ ਦਿੱਤੀ ਆ, ਤੁਸੀਂ ਸਿਰਫ ਆਪਣੇ ਮਫਾਦ ਲਈ ਉਹਨੂੰ ਵਰਤਿਆ ਔਰ ਸਿੱਖ ਪੰਥ ਨੂੰ ਗੁੰਮਰਾਹ ਕਰਨ ਲਈ ਇਹ ਸਾਰਾ ਕੁਝ ਵਰਤਦੇ ਨੇ। ਮੈਂ ਤੁਹਾਡੇ ਅੱਗੇ ਦੁਬਾਰਾ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਲਦ ਤੋਂ ਜਲਦ ਜਿੱਥੇ ਤੁਸੀਂ ਆਏ ਆਪਣੇ ਜਥੇਦਾਰ ਨੂੰ ਕਹੋ ਵੀ ਇਹ ਜਲਦ ਤੋਂ ਜਲਦ 24 ਘੰਟੇ ਚੱਲਣ ਵਾਲਾ ਜਿਹੜਾ YouTube channel ਵੀ ਚੱਲੇ, ਨਾ ਕਿ ਜਦੋਂ ਤੁਹਾਡੇ PTC ਤੇ ਆਉਂਦਾ ਉਦੋਂ YouTube channel ਤੇ ਬਾਣੀ ਚੱਲੇ, 24 ਘੰਟੇ ਬਾਣੀ ਚੱਲਣੀ ਚਾਹੀਦੀ ਹੈ। ਦੂਸਰਾ ਮੈਂ ਤਾਂ ਇਹ ਇਸ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ, ਲੋਕੋ ਤੁਸੀਂ ਪੰਜਾਬ ਦੀ ਸੱਤਾ ਤੋਂ ਇਹਨਾਂ ਲੋਕਾਂ ਨੂੰ ਉਲਾਂਭੇ ਕਰ ਦਿੱਤਾ। ਹੁਣ ਵਕਤ ਆ ਗਿਆ ਇਹਨਾਂ ਨੂੰ ਗੁਰੂ ਘਰਾਂ ਤੋਂ ਜਿਹੜਾ ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਹੈ ਇਹਨਾਂ ਨੇ ਦੁਨੀਆ ਤੱਕ ਨਹੀਂ ਪਹੁੰਚਣ ਦਿੱਤਾ, ਆਪਣੇ ਮਫਾਦ ਲਈ ਵਰਤਿਆ, ਉੱਥੋਂ ਵੀ ਲਾਂਭੇ ਕਰਨ ਦਾ ਵਕਤ ਆ ਗਿਆ ਹੈ। ਅੱਜ ਬਣਨੀ ਹੈ, ਹੁਣ ਬਣਨੀ ਨੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ। ਕੱਲ੍ਹ ਨੂੰ ਤੁਸੀਂ ਫੇਰ ਉਲਾਂਭੇ ਨਾ ਦਿਓ ਕਿ ਇੱਥੇ ਗਲਤ ਲੋਕ ਫਿਰ ਕਾਬਜ ਹੋ ਕੇ ਬਹਿ ਗਏ, ਇਹੋ ਕਾਬਜ ਹੋ ਕੇ ਬਹਿ, ਅੱਜ ਦੇ ਹਾਲਾਤ ਮੁਤਾਬਕ ਇਹ ਹੋ ਸਕਦੇ ਨੇ। ਤੁਸੀਂ ਵੋਟਾਂ ਬਣਦੀਆਂ, ਵੋਟਾਂ ਬਣਾਓ ਔਰ ਚੰਗੇ ਲੋਕ ਚੁਣੋ ਜਿਹੜੇ ਕਿ ਇਸ ਗੁਰੂ ਘਰ ਦੇ ਨਾਲ ਜਿਹੜੀ ਹੈ ਆਪਣੀ ਜਿਹੜੀ ਹੈ ਸ਼ਰਧਾ ਰੱਖਦੇ ਹੋਣ, ਪ੍ਰੇਮ ਰੱਖਦੇ ਹੋਣ, ਉਹਨਾਂ ਲੋਕਾਂ ਨੂੰ ਚੁਣੋ। ਉਹਨਾਂ ਆਪਣੀਆਂ ਵੋਟਾਂ ਬਣਾਓਗੇ ਤਾਂ ਹੀ ਚੁਣ ਸਕਦੇ ਹੋ। ਇਸ ਕਰਕੇ ਸੰਗਤ ਅੱਗੇ ਇਹ ਅਪੀਲ ਹੈ ਕਿ ਸਾਰੇ ਗੁਰਸਿੱਖ ਆਪਣੀ ਸ਼੍ਰੋਮਣੀ ਕਮੇਟੀ ਦੀਆਂ ਵੱਧ ਚੜ੍ਹ ਕੇ ਵੋਟਾਂ ਬਣਾਉਣ ਔਰ ਆਪਣੇ ਵਿੱਚੋਂ ਬੰਦੇ ਉਹ ਚੁਣਨ ਜਿਹੜੇ ਕਿ ਜਿਨ੍ਹਾਂ ਦਾ ਕੋਈ ਗੁਰੂ ਦੇ ਨਾਲ ਪਿਆਰ ਹੋਵੇ, ਮੋਹ ਹੋਵੇ ਔਰ ਜਿਹੜੇ ਗੁਰੂ ਦੇ ਜਿਹੜੇ ਸ਼ਬਦ ਦੇ ਗੁਰੂ ਦੇ ਪ੍ਰਸਾਰ ਪ੍ਰਚਾਰ ਲਈ ਕੋਈ ਕੰਮ ਕਰ ਸਕਦੇ ਨੇ। ਮੈਂ ਇਹਨਾਂ ਸ਼ਬਦਾਂ ਨਾਲ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।